ਨਮਸਕਾਰ, punjabampm ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ludhiana ਦੇ ਵਿੱਚ ਵਾਤਾਵਰਣ ਸੰਭਾਲ ਮੇਲਾ ਲੱਗਿਆ ਹੋਇਆ, ਜਿਸ ਦੇ ਵਿੱਚ ਵਾਤਾਵਰਣ ਨੂੰ ਕਿਵੇਂ ਸੰਭਾਲਿਆ ਜਾਵੇ, ਇਸ ਸੰਬੰਧ ਦੇ ਵਿੱਚ ਬਹੁਤ ਕੁਝ ਜਿਹੜੇ ਕਿ ਤੁਹਾਨੂੰ ਸਿੱਖਣ ਨੂੰ ਮਿਲੇਗਾ। ਇਹ ਮੇਰੇ ਨਾਲ ਜਿਹੜਾ ਕਿ ਇੱਕ ਤੁਸੀਂ ਸਟਾਲ ਦੇਖ ਰਹੇ ਹੋ, ਗੰਡੋਆਂ ਤੋਂ ਜਿਹੜੀ ਖਾਦ ਤਿਆਰ ਕੀਤੀ ਜਾਂਦੀ ਹੈ, ਕੀ ਪ੍ਰੋਸੈਸ ਹੈਗਾ ਹੈ, ਕਿਵੇਂ ਇਹ ਖਾਦ ਤਿਆਰ ਹੁੰਦੀ ਹੈ, ਇਸ ਦੇ ਬਾਰੇ ਜਿਹੜਾ ਕਿ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਹੈ, ਕਿਸਾਨ ਵੀਰਾਂ ਨੂੰ ਅਵੇਅਰ ਕੀਤਾ ਜਾ ਰਿਹਾ ਹੈ। ਪਹਿਲਾਂ ਦੇ ਸਮੇਂ ਦੇ ਵਿੱਚ ਜਿਹੜੇ ਕਿ ਕਿਸਾਨ ਨੇ ਇਸ ਤਰ੍ਹਾਂ ਜਿਹੜੀ ਕਿ ਗੰਡੋਆਂ ਤੋਂ ਖਾਦ ਤਿਆਰ ਕਰਕੇ ਉਹਨਾਂ ਨੂੰ ਖੇਤਾਂ ਦੇ ਵਿੱਚ ਇਸਤੇਮਾਲ ਕਰਦੇ ਸਨ, ਪਰ ਹੁਣ ਜਿਹੜਾ ਕਿ ਰਸਾਇਣਾਂ ਦਾ ਇਸਤੇਮਾਲ ਕੀਤਾ ਜਾ ਰਿਹਾ, ਜਿਸ ਕਰਕੇ ਝਾੜ ਤਾਂ ਵੱਧ ਰਿਹਾ ਹੈ, ਪਰ ਨਾਲ ਹੀ ਜਿਹੜਾ ਕਿ ਮਨੁੱਖਾਂ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਵੀ ਲੱਗ ਰਹੀਆਂ ਨੇ। ਇਸ ਸਟਾਲ ਦੇ ਜ਼ਰੀਏ ਇਹ ਦਿਖਾਉਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਗਈ ਹੈ ਕਿ ਕਿਵੇਂ ਕਾਲਾ ਸੋਨਾ ਘਰ ਦੇ ਵਿੱਚ ਹੀ ਤਿਆਰ ਕਰਕੇ ਜਿਹੜਾ ਕਿਸਾਨ ਹੈ ਉਹ ਮਾਲਾਮਾਲ ਹੋ ਸਕਦਾ ਹੈ। ਸਾਡੇ ਨਾਲ ਵੀਰ ਜੀ ਮੌਜੂਦ ਹੈ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ, ਕਿਵੇਂ ਇਹ ਪੂਰੀ ਗੰਡੋਆ ਤੋਂ ਤੁਸੀਂ ਖਾਦ ਤਿਆਰ ਕਰਦੇ ਹੋ, ਕੀ ਪ੍ਰੋਸੈਸ ਹੈਗਾ ਹੈ ਤੇ ਕੀ ਕੀ ਫਾਇਦਾ ਹੁੰਦਾ ਇਹਦਾ?
ਜੀ, ਮੈਂ ਸਭ ਤੋਂ ਪਹਿਲਾਂ ਤੁਹਾਨੂੰ live ਦਿਖਾਉਂਦਾ ਵੀ ਕਿਵੇਂ ਗੰਡੋਆ ਜਿਹੜਾ ਆ ਗੋਹੇ ਦੇ ਵਿੱਚ ਗੋਹੇ ਨੂੰ ਖਾਂਦਾ ਹੈ, ਫਿਰ ਜਿਹੜੀ ਉੱਪਰ ਉਹ ਬਿੱਠ ਕਰਦਾ ਆ, ਉੱਥੋਂ ਉਹਨੂੰ ਗੰਡੋਆ ਖਾਦ ਕਿਹਾ ਜਾਂਦਾ, ਵਰਮੀ ਕੰਪੋਸਟ। ਇਹ ਆਸਟ੍ਰੇਲੀਅਨ ਪ੍ਰਜਾਤੀ ਹੈ ਜੀ, ਆਈਸਟੀਨੀਆ ਫੈਟੇਡਾ।
ਜੀ।
ਠੀਕ ਹੈ ਜੀ, ਇਹ ਇਸ ਟਾਈਮ ਖਾਦ ਬਣ ਰਹੀ ਹੈ, ਐਂ ਕਹਿ ਲਓ ਵੀ ਇਹਨੂੰ ਇੱਕ ਜਿਹੜਾ ਯੰਗ ਗੰਡੋਆ ਆ, ਉਹ ਰੋਜ਼ ਦਾ 1 ਕਿਲੋ ਗੋਹਾ ਖਾ ਕੇ ਉਹਦੀ ਖਾਦ ਬਣਾ ਦਿੰਦਾ। ਜੇ ਤੁਸੀਂ 1 ਟਨ ਗੋਹੇ ਦੇ ਵਿੱਚ ਗੰਡੋਆ ਪਾਇਆ 30 ਕਿਲੋ, ਤਾਂ ਤੁਹਾਨੂੰ ਉਹਦੇ ਵਿੱਚੋਂ 400 ਕਿਲੋ ਖਾਦ ਮਿਲ ਜਾਂਦੀ ਆ। 600 ਕਿਲੋ ਉਹ ਗੋਹਾ ਜਿਹੜਾ ਆ ਗੰਡੋਆ ਖਾ ਜਾਂਦਾ ਹੈ। ਤੇ ਇਹਦਾ ਭਾਜੀ ਜਦੋਂ ਇਹਨੂੰ ਖਾਦ ਬਣਦੀ ਹੈ, ਇਹਦੇ ਵਿੱਚ 14 ਤਰ੍ਹਾਂ ਦੇ ਨਿਊਟ੍ਰੀਸ਼ਨ ਮਿਲਦੇ ਨੇ, ਤੇ ਜਿਹੜੇ ਕਿ ਜਦ ਕਿ ਉਹਦਾ ਅੱਜ ਦੇ ਟਾਈਮ ਦੇ ਵਿੱਚ ਮਾਰਕੀਟ ਦੇ ਵਿੱਚ ਸਿੰਥੈਟਿਕ ਬਦਲ ਚੱਲਦਾ ਪਿਆ, ਯੂਰੀਆ ਹੋ ਗਿਆ, ਡੀਪੀ ਹੋ ਗਿਆ, ਹੋਰ ਸਿੰਥੈਟਿਕ ਕਾਰਬਨ ਹੋ ਗਈ, ਪਰ ਇਹ ਬਿਲਕੁਲ ਪ੍ਰੋਪਰ ਆਰਗੈਨਿਕ ਨੈਚੁਰਲ ਜਿਹੜੀ ਹੈ ਕਾਰਬਨ ਫਾਸਫੋਰਸ ਸਾਨੂੰ ਇਹਦੇ ਵਿੱਚੋਂ ਮਿਲਦੀ ਹੈ ਤੇ ਫਸਲਾਂ ਦਾ ਇੱਕ ਤਰ੍ਹਾਂ ਨਾਲ ਕਾਲਾ ਸੋਨਾ ਹੈ।
ਜੀ ਜੀ
ਇਹਨੂੰ ਪਾਉਣ ਦੇ ਨਾਲ ਹੋਰ ਵੀ ਜਿਹੜੇ ਫਾਇਦੇ ਨੇ ਵੀ ਨਦੀਨਾਂ ਦੇ ਵਿੱਚ ਕਮੀ ਆਉਂਦੀ ਹੈ, ਸਿੰਚਾਈ ਦੇ ਵਿੱਚ ਜਿਹੜਾ ਪਾਣੀ ਲੱਗਦਾ ਆ ਉਹਦੀ ਕਮੀ ਆ, ਬਹੁਤ ਜ਼ਿਆਦਾ ਕਮੀ ਆ ਜਾਂਦੀ, ਕਿਉਂਕਿ ਇਹ ਜ਼ਮੀਨ ਨੂੰ ਪੋਲੀ ਰੱਖਦਾ ਆ।
ਜੀ ਜੀ
25% ਇਹਦੇ ਵਿੱਚ ਸ਼ਮਤਾ ਹੁੰਦੀ ਆ ਪਾਣੀ ਨੂੰ ਸੋਖਣ ਦੀ, ਤੇ ਜਿਹੜੀਆਂ ਨੇ ਇਹਦੇ ਵਿੱਚ ਜਿਹੜੀ ਫਸਲ ਉੱਗੂਗੀ ਇਹਨੂੰ ਮਿਲਾਉਣ ਤੋਂ ਬਾਅਦ ਉਹਦੀਆਂ ਰੂਟਸ ਜਿਹੜੀਆਂ ਨੇ ਉਹ ਬੜੀਆਂ ਗਹਿਰੀਆਂ ਜਾਣਗੀਆਂ ਤੇ ਉਹਨੂੰ ਵੱਧ ਨਿਊਟ੍ਰੀਸ਼ਨ ਮਿਲੂਗਾ।
ਜੀ ਜਿਸ ਤਰ੍ਹਾਂ ਦੇ ਨਾਲ ਹੁਣ ਜਿਹੜੇ ਕਿ ਰਸਾਇਣ ਆਪਾਂ ਇਸਤੇਮਾਲ ਕਰਦੇ ਹਾਂ, ਉਹ ਬੇਸ਼ੱਕ ਘੱਟ ਸਮੇਂ ਦੇ ਵਿੱਚ ਵੱਧ ਵੱਧ ਝਾੜ ਦੇ ਦਿੰਦੇ, ਪਰ ਇਹ ਜਿਹੜੀ ਖਾਦ ਹੈਗੀ ਹੈ, ਇਹ ਉਸ ਤੋਂ ਵੀ ਵਧੀਆ, ਯਾਨੀ ਕਿ ਫਾਇਦੇ ਦਿੰਦੀ ਹੈਗੀ ਹੈ ਤੇ ਕੋਈ ਨੁਕਸਾਨ ਵੀ ਨਹੀਂ ਹੈ ਮਨੁੱਖੀ ਸਿਹਤ ਨੂੰ।
ਬਿਲਕੁਲ, ਤੁਸੀਂ ਦੇਖੋ ਅੱਜ ਕੀ ਕਹਿ ਰਹੇ ਆ ਵੀ ਯੂਰਿਕ ਐਸਿਡ ਹੋ ਰਿਹਾ ਵਾ। ਕਿਉਂ ਹੋ ਰਿਹਾ? ਕਿਉਂਕਿ ਯੂਰੀਆ, ਫਸਲਾਂ ਦੇ ਵਿੱਚ ਯੂਰੀਆ ਪੈ ਗਿਆ, ਜਿਹੜੇ ਪੱਠੇ ਪੈ ਰਹੇ ਨੇ ਮੱਝਾਂ ਗਾਵਾਂ ਨੂੰ, ਜਦੋਂ ਦੁੱਧ ਦੇ ਰਾਹੀਂ ਯੂਰੀਆ ਸਾਡੇ ਦੇ ਵਿੱਚ ਐਂਟਰ ਕਰ ਗਿਆ ਹੈ। ਹੁਣ ਉਹਦਾ ਜੇ ਬਦਲ ਅਸੀਂ ਕੁਦਰਤ ਦੇ ਵਿੱਚੋਂ ਹੀ ਲੈਣਾ ਆ ਤੇ ਕੁਦਰਤ ਦੇ ਵਿੱਚੋਂ ਸਾਨੂੰ ਇਸ ਤੋਂ ਵਧੀਆ ਬਦਲ ਹੋਰ ਕੋਈ ਲੱਭ ਨਹੀਂ ਸਕਦਾ, ਹਨਾ? ਤੇ ਇਹ ਮਤਲਬ ਕਿ ਸਾਰੇ ਆਪਾਂ ਜੇ ਸੋਇਲ ਦੇ ਵਿੱਚ ਤੱਤ ਪੂਰੇ ਕਰਨੇ ਆ ਤਾਂ ਸਾਨੂੰ ਇਸ ਦੇ ਵਿੱਚ ਆਉਣਾ ਹੀ ਪੈਣਾ ਹੈ ਤੇ ਆ ਵੀ ਰਹੇ ਨੇ। ਨੋ ਡਾਊਟ ਪੰਜਾਬ ਥੋੜਾ ਜਿਹਾ ਪਿੱਛੇ ਅੱਜ ਚੱਲ ਰਿਹਾ, ਪਰ ਸਾਨੂੰ ਪੂਰਾ ਵਿਸ਼ਵਾਸ ਆ ਕਿ ਜੇ ਅਸੀਂ ਸਾਡੇ ਨੌਜਵਾਨ ਵਰਗ ਇਸ ਕੰਮ 'ਚ ਅੱਗੇ ਆ ਗਿਆ ਤਾਂ ਅਸੀਂ ਪੰਜਾਬ ਦੀ ਧਰਤੀ ਨੂੰ ਫੇਰ ਉਸੇ ਤਰ੍ਹਾਂ ਹੀ ਇੱਕ ਤਰ੍ਹਾਂ ਨਾਲ।
ਹਾਂ, ਸੋ ਬਾਕੀ ਜੋ ਇਹ ਪੂਰੀ ਜਿਹੜੀ ਪ੍ਰੋਸੈਸਿੰਗ ਹੈ, ਆਪਣੇ ਘਰ ਦੇ ਵਿੱਚ ਹੀ ਇਹ ਸਾਰੀਆਂ ਚੀਜ਼ਾਂ ਮੌਜੂਦ ਹੁੰਦੀਆਂ ਨੇ, ਭਾਵੇਂ ਉਹ ਪਰਾਲੀ ਹੋਵੇ, ਗੋਹਾ ਹੋਵੇ, ਸਿਰਫ ਆਪਾਂ ਗੰਡੋਇਆ ਉਹਦੇ ਵਿੱਚ ਛੱਡਣਾ ਹੁੰਦਾ। ਸੋ ਕਿੰਨੇ ਦਿਨ ਦੀ ਪ੍ਰੋਸੈਸਿੰਗ ਹੈਗੀ ਜਿਹੜੀ ਇਹ ਖਾਦ ਤਿਆਰ ਹੋ ਜਾਂਦੀ?
ਇਹ ਵੀ ਜੀ ਆਪਾਂ ਘਰੇ ਵੀ ਇਹਨੂੰ ਛੋਟੇ ਲੈਵਲ ਤੇ, ਅਸੀਂ ਕਮਰਸ਼ੀਅਲ ਲੈਵਲ ਤੇ ਕਰਦੇ ਹਾਂ। ਜੇ ਉਸਨੇ ਘਰ ਜੋਗੀ ਆਪਣੀ ਕਿਸੇ ਨੇ ਕਰਨੀ ਹੈ ਤਾਂ ਉਹ ਸਾਡੇ ਕੋਲ ਆ ਕੇ ਟ੍ਰੇਨਿੰਗ ਵੀ ਲੈ ਸਕਦਾ। ਇਸ ਤਰ੍ਹਾਂ ਹੁੰਦਾ ਹੈ ਵੀ ਅਗਰ ਅਸੀਂ 1 ਟਨ ਗੋਹਾ ਪਾ ਲਿਆ ਤਾਂ ਉਹਦਾ ਤਕਰੀਬਨ ਖਾਦ ਬਣਨ ਦਾ 90 ਦਿਨ ਦਾ ਪ੍ਰੋਸੈਸ ਆ, ਜਦੋਂ ਕਿ ਸਭ ਤੋਂ ਜਲਦੀ ਹੁੰਦਾ ਹੈ ਪ੍ਰੋਸੈਸ। ਰੂੜੀ ਖਾਦ ਨੂੰ ਘੱਟੋ ਘੱਟ ਕਹਿੰਦੇ 4-5 ਸਾਲ ਪੁਰਾਣੀ ਰੂੜੀ ਖਾਦ ਹੁੰਦੀ ਹੈ। ਇਹ ਸਭ ਤੋਂ ਜਲਦੀ ਬਣਨ ਵਾਲੀ ਖਾਦ ਆ। ਗੋਹੇ ਨੂੰ 25 ਕੁ ਦਿਨ ਪੁਰਾਣਾ ਗੋਹਾ ਹੋਣਾ ਚਾਹੀਦਾ ਹੈ। ਫਿਰ ਉਹਨੂੰ 3 ਦਿਨ ਪਾਣੀ ਲਗਾ ਕੇ ਪ੍ਰੋਪਰ ਠੰਡਾ ਕਰਨਾ ਹੈ ਤਾਂ ਕਿ ਉਹਦੀ ਮਥੇਨ ਬਾਹਰ ਆ ਜੇ। ਉਸ ਤੋਂ ਬਾਅਦ ਉਹਦੇ ਵਿੱਚ ਮਾਤਰਾ, ਜੇ 1 ਟਨ ਗੋਹਾ ਹੈ ਤੁਹਾਡੇ ਕੋਲ ਤਾਂ ਤਕਰੀਬਨ 30 ਕਿਲੋ ਤੁਹਾਨੂੰ ਗੰਡੋਆ ਉਹਦੇ ਵਿੱਚ ਛੱਡਣਾ ਪੈਣਾ ਹੈ। ਤੇ ਉਸ ਤੋਂ ਬਾਅਦ ਸਭ ਤੋਂ ਪਹਿਲਾ ਲੋਟ ਜਿਹੜਾ ਹੈ ਉਹ 45 ਦਿਨਾਂ ਬਾਅਦ ਉਤਰੂਗਾ। ਉੱਪਰੋਂ ਉੱਪਰੋਂ ਤੁਸੀਂ ਖਾਦ ਲਾਈ ਜਾਣੀ ਹੈ, ਕਿਉਂਕਿ ਇਹਦੀ ਗੰਡੋਏ ਦੀ ਆਦਤ ਆ ਵੀ ਇਹਨੇ ਖਾ ਕੇ ਜਿਹੜੀ ਬਿੱਠ ਕਰਨੀ ਆ ਉਹ ਉੱਪਰ ਆ ਕੇ ਕਰਨੀ ਹੈ। ਤੇ ਸਾਨੂੰ ਇਸ ਦਾ ਗੱਲ ਦਾ ਇਹ ਫਾਇਦਾ ਹੋ ਜਾਂਦਾ ਵੀ ਉਹ ਖਾਦ ਜਿਹੜੀ ਮਿਕਸ ਨਹੀਂ ਹੁੰਦੀ ਗੋਹੇ ਦੇ ਵਿੱਚ, ਅਸੀਂ ਉੱਪਰੋਂ ਉੱਪਰੋਂ ਖਾਦ ਲਾਈ ਜਾਣੀ ਹੈ। 90 ਦਿਨਾਂ ਦੇ ਵਿੱਚ ਪੂਰੀ ਸਾਨੂੰ ਖਾਦ ਤਿਆਰ ਹੋ ਕੇ ਮਿਲ ਜਾਂਦੀ। ਦੂਸਰੀ ਗੱਲ ਵੀ ਇਹ ਉਹਦੇ ਵਿੱਚ ਆਪਣਾ ਆਂਡਾ ਦਿੰਦਾ ਹੈ ਤੇ 90 ਦਿਨਾਂ ਦੇ ਵਿੱਚ ਜੇ ਤੁਸੀਂ 30 ਕਿਲੋ ਗੰਡੋਆ ਪਾਇਆ, ਆਫਟਰ 90 ਡੇਜ਼, 100 ਡੇ ਵੀ ਹੋ ਜਾਂਦੇ ਕਈ ਵਾਰੀ, ਤਾਂ ਤੁਹਾਨੂੰ 60 ਕਿਲੋ ਗੰਡੋਆ ਮਿਲਦਾ ਹੈ, ਡਬਲ ਹੋ ਜਾਂਦਾ।
ਸੋ ਅਕਸਰ ਦੇਖਿਆ ਜਾਂਦਾ ਕਿ ਕਈ ਪਿੰਡਾਂ ਦੇ ਬਾਹਰ ਇੱਦਾਂ ਜ਼ਮੀਨਾਂ ਹੁੰਦੀਆਂ ਜਿੱਥੇ ਕਿ ਪੂਰੇ ਪਿੰਡ ਤੋਂ ਜਿਹੜਾ ਕਿ ਗੋਹਾ ਇਕੱਠਾ ਕਰਕੇ ਸੁੱਟ ਦਿੱਤਾ ਜਾਂਦਾ ਹੈ। ਉਸ ਜਗ੍ਹਾ ਦੇ ਉੱਪਰ ਵੀ ਆਪਾਂ ਇਹ ਚੀਜ਼ ਅਪਲਾਈ ਕਰ ਸਕਦੇ
ਹਾਂਜੀ, ਉਸ ਦੇ ਵਿੱਚ ਬਸ ਇਹ ਹੈ ਵੀ ਥੋੜਾ ਸਾਫ਼ ਹੋਣਾ ਚਾਹੀਦਾ, ਕਿਉਂਕਿ ਉਹਦੇ ਵਿੱਚ ਲਿਫਾਫਾ ਵਗੈਰਾ ਕਾਫੀ ਐਡ ਹੁੰਦਾ ਹੈ। ਉਹਨੂੰ ਵੀ ਕਿਸਾਨ ਪੁਰਾਣਾ ਕਰਨ ਉਹਨੂੰ ਤਾਂ ਰੱਖਦੇ ਨੇ ਵੀ ਉਹਦੀ ਰੂੜੀ ਖਾਦ ਬਣ ਜੇ। ਤੇ ਪਰ ਅਸੀਂ ਅਗਰ ਚਾਹੁੰਦੇ ਆ ਉਹਨੂੰ ਹੋਰ ਵੀ ਵਧੀਆ ਤਰੀਕੇ ਨਾਲ, ਇਹਨੂੰ ਕਹਿਣ ਦਾ ਮਤਲਬ ਉਹ ਐਵੇਂ ਪਿਆ ਹੋਇਆ ਢੇਰ, ਪੈਸੇ ਦਾ ਢੇਰ ਸਮਝ ਲਓ, ਜੇ ਸਮਝਣ ਦੀ ਅੱਖ ਚਾਹੀਦੀ ਆ। ਤੇ ਅਸੀਂ ਉਸ ਗੋਹੇ ਨੂੰ ਇਦਾਂ ਪ੍ਰੋਸੈਸ ਕਰਕੇ ਉਹਦੇ ਵਿੱਚੋਂ ਖਾਦ ਪਾ ਕੇ ਆਪਣੀ ਫਸਲਾਂ ਨੂੰ ਕਮਰਸ਼ੀਅਲ ਲੈਵਲ ਤੇ ਵੀ ਲੈ ਕੇ ਜਾ ਸਕਦੇ ਹਾਂ। ਹਾਂਜੀ।
ਸੋ ਬਾਕੀ ਇਹ ਜਿਹੜਾ ਕਿ ਕਾਲਾ ਸੋਨਾ ਕਿਹਾ ਜਾ ਸਕਦਾ ਹੈ ਗੰਡੋਇਆ ਤੋਂ, ਜਿਹੜੀ ਕਿ ਖਾਦ ਤਿਆਰ ਕਰਕੇ ਜੇਕਰ ਕਿਸਾਨ ਆਪਣੇ ਖੇਤਾਂ ਦੇ ਵਿੱਚ ਇਸਤੇਮਾਲ ਕਰੇ ਤਾਂ ਇਸ ਦਾ ਡਬਲ ਫਾਇਦਾ ਹੋਵੇਗਾ। ਇੱਕ ਤਾਂ ਜਿਹੜਾ ਕਿ ਝਾੜ ਵੱਧ ਨਿਕਲੇਗਾ, ਦੂਜਾ ਜਿਹੜਾ ਕਿ ਇਹ ਜਿਹੜੀ ਖੇਤਾਂ ਦੇ ਵਿੱਚ ਫਸਲ ਹੋਵੇਗੀ ਉਸ ਤੋਂ ਖਾਣ ਦੇ ਨਾਲ ਕਿਸਾਨ, ਇਹ ਜਿਹੜੇ ਇਨਸਾਨ ਨੇ ਉਹ ਵੀ ਬਿਮਾਰੀਆਂ ਤੋਂ ਬਚ ਸਕਦੇ ਨੇ। ਸੋ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਇਹ ਸਟੋਰੀ ਕਿਵੇਂ ਲੱਗੀ? ਮੈਨੂੰ ਦਿਓ ਇਜਾਜ਼ਤ, ਧੰਨਵਾਦ।